Waheguru ji. Guru Garib Nawaz Shri Nanak Angad Guru Amardas ਪਹਿਬੰਦ, ਰਾਮਦਾਸ ਅਰਜਨ Guru, Ramdas Arjan Guru Shri Guru Hargobind, Shri Rai Har Krishan Guru Tegh Bahadur Chand, Shri Guru ਦਸਵੇਂ ਪਾਤਸ਼ਾਹ ਸ਼੍ਰੀ Guru ਗੋਬਿੰਦ Singh. ਤਾਂਗ ਲੱਗੀ ਬਿੰਦ ਬਿੰਦ ਬਾਰ ਦੇਵਾਂ ਜਿੰਦ ਜਿੰਦ ਵੇਖ ਲਾਂ ਦੀਦਾਰ ਮੈਂ। ਦੀਦ ਨੇ ਵਿਛਾਈ ਕਰਾਂ ਮਨ ਤਨ ਵੇਚ ਮਰਾਂ, ਸ਼ਰਧਾ ਮੌਜ ਜੀਵ ਮਰਾਂ ਜਾਵਾਂ ਬਲਿਹਾਰ ਮੈਂ। ਸ਼੍ਰੀ ਰਾਏ ਹਰ ਕ੍ਰਿਸ਼ਨ ਗੁਰ ਤੇਗ ਬਹਾਦਰ ਚੰਦ, ਸ਼੍ਰੀ Guru ਦਸਵੇਂ ਪਾਤਸ਼ਾਹ, ਸ਼੍ਰੀ Guru ਦਸਵੇਂ ਪਾਤਸ਼ਾਹ ਨਮੋ ਚਰਨ ਅਰਬਿੰਦ। ਓ ਰੋਮਾਂ ਚ ਨਿਬਾਨ ਰੰਗਲੇ ਸੱਜਣਾ ਨੂੰ, ਰੋਮਾਂ ਚ ਨਿਬਾਨ ਰੰਗਲੇ ਸੱਜਣਾ ਨੂੰ, ਮੈਂ ਰੋਮਾਂ ਚ ਨਿਬਾਨ ਰੰਗਲੇ। ਓ ਰੋਮਾਂ ਚ ਨਿਬਾਨ ਰੰਗਲੇ ਸੱਜਣਾ ਨੂੰ, ਰੋਮਾਂ ਚ ਨਿਬਾਨ ਰੰਗਲੇ ਸੱਜਣਾ ਨੂੰ, ਮੈਂ ਰੋਮਾਂ ਚ ਨਿਬਾਨ ਰੰਗਲੇ। ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ।
ਓ ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ। ਓ ਜਾਏ ਸੁਤੇ ਜੀਰਾਨ ਰੰਗਲੇ ਸੱਜਣਾ ਨੂੰ, ਰੋਵਾਂ ਚਿੰਨੀ ਬਾਨ ਰੰਗਲੇ ਸੱਜਣਾ ਨੂੰ। ਮੈਂ ਰੋਵਾਂ ਚਿੰਨੀ ਬਾਨ ਰੰਗਲੇ। ਕਬੀਰ ਬੇਰੋਂ ਭੁਜੰਗਮ ਮਨ ਬਸੈ, ਮਨ ਤਨ ਮਾਨੈ। ਓ RAM ਬਜੋਗੀ ਨਾ ਜੀਐ, ਜੀਆ ਤਬੌਰਾ। ਕਬੀਰ ਜੈ ਜੈ ਗਉ ਫਿਰ ਗਉ ਕਉ ਤਕ Katha ਊਠਾ, ਇੱਕ RAM ਸਨੇਹੀ ਬਾਗਾਰਾ ਉਜਰ ਮੇਰਾ ਪਾਏ। ਮਾਨਯੋਗ ਸਤਸੰਗਿਓ, ਨੀਤੀ ਵਾਲਾ ਕਹਿੰਦਾ ਹੈ, ਕਹਿੰਦਾ ਏਕ ਬਿਸ਼ਰਤ ਪ੍ਰਾਨ ਹਿੱਤ ਲਈ। ਇਹਦਾ ਮਤਲਬ ਹੈ ਬਈ ਵਿਛੋੜੇ ਦਾ ਐਡਾ ਵੱਡਾ ਦੁੱਖ ਹੈ। ਨੀਤੀ ਵਾਲਾ ਬੰਦਾ ਕਹਿੰਦਾ ਵੀ ਬੰਦੇ ਦੀ ਜਾਨ ਨਿਕਲਦੀ ਹੈ ਜਦੋਂ ਵਿਛੋੜੇ ਵਾਲਾ ਚੇਤੇ ਆਉਂਦਾ। ਬਾਣੀ ਦੀ ਵੀ ਪੰਕਤੀ ਆ, ਬਾਣੀ ਦੀ ਪੰਕਤੀ, ਵਿਛੋੜਾ ਸੁਣੇ ਦੁੱਖ ਬਿਨ ਡਿੱਠੇ ਮਰਿਓਦ। ਫਰੀਦ ਦਾ ਵੀ ਜ਼ਿਕਰ ਹੈ। ਫਰੀਦ ਕਹਿੰਦਾ ਬਾਰ ਪਰਾਏ ਵੈਸਨਾ ਸਾਈਂ ਮੁਝੇ ਨਾ ਦੇ, ਜੇ ਤੂੰ ਏਵਾ ਰੱਖ ਸੀ ਜੀਉ ਸਰੀਰੋਂ, ਬਈ ਇਦੋਂ ਮੇਰੀ ਜਾਨ ਪਹਿਲਾਂ ਕਿਉਂ ਨਾ ਨਿਕਲ ਗਈ। ਅੱਜ ਦਾ ਜਿਹੜਾ ਦਿਨ ਹੈ ਇਹ ਉਹਨਾਂ ਸੰਗਤਾਂ ਨੂੰ ਪਤਾ ਜਿਨ੍ਹਾਂ ਨੇ Sant ਬਾਬਾ ਮਾਨ ਸਿੰਘ ਜੀ ਦੀ ਸੰਗਤ ਕੀਤੀ ਹੈ। ਜਿਹੜੇ ਮੇਰੇ ਵਰਗੇ ਨੇ ਵਿਚਾਰੇ ਨੂੰ ਪਤਾ ਹੀ ਨਹੀਂ ਵੀ ਕੌਣ ਸੀ ਬਾਬਾ ਮਾਨ ਸਿੰਘ, ਉਹਨੂੰ ਨਹੀਂ ਪਤਾ।
ਜਿਸ ਤਨ ਲੱਗੀਆਂ ਸੋਈ ਜਾਣੈ ਕੌਣ ਜਾਣੈ ਪੀਰ ਪਰਈਆ। ਬਾਣੀ ਦੀ ਪੰਕਤੀ ਹੈ। ਇਹ ਉਹਨਾਂ ਵਿਹੰਗਮਾਂ ਨੂੰ ਪਤਾ, ਇਹ ਉਹਨਾਂ ਸੰਗਤਾਂ ਨੂੰ ਪਤਾ ਜਿਹੜੇ ਉਹਨਾਂ ਦੇ ਬਚਨਾਂ ਤੇ ਫੁੱਲ ਚਾੜ੍ਹਦੇ ਸੀ। ਜਿਹੜੀਆਂ ਸੰਗਤਾਂ ਨਾ ਬਾਬਾ ਮਾਨ ਸਿੰਘ ਜੀ ਦੇ ਬਚਨਾਂ ਤੇ ਫੁੱਲ ਚਾੜ੍ਹਦੇ ਸੀ, ਇਹ ਜਾਂ ਵਿਛੋੜੇ ਦਾ ਉਹਨਾਂ ਨੂੰ ਪਤਾ ਹੈ। ਤੇ ਸਾਰਿਆਂ ਨਾਲੋਂ ਵੱਡਾ ਜਾਂ ਪਤਾ ਵਿਛੋੜੇ ਦਾ ਬਾਬਾ ਮੋਹਨ ਸਿੰਘ ਨੂੰ। ਬਾਬਾ ਮੋਹਨ ਸਿੰਘ ਜੀ ਨੇ ਜ਼ਿੰਦਗੀ ਨਾਲ ਸਾਰੀ ਜ਼ਿੰਦਗੀ ਕੋਈ ਲਾ ਨਹੀਂ ਸਕਦਾ ਬੰਦਾ। ਮੈਂ ਦੋ ਜ਼ਿੰਦਗੀ 'ਚ Sant ਦੇਖੇ ਆ, ਤਿੰਨ। ਇੱਕ ਤਾਂ Sant ਫਤਿਹ ਸਿੰਘ ਤੇ Sant ਚੰਨਣ Singh, ਇਹ ਭਾਵਾਂ ਦੀ ਸੀ ਰਾਜਨੀਤਿਕ ਬੰਦੇ, ਮੇਰਾ ਕਹਿਣ ਦਾ ਮਤਲਬ। Sant ਫਤਿਹ Singh ਤੇ Sant Sant ਚੰਨਣ Singh ਕਿਆ ਕਹਿੰਦੇ, ਭਾਈ ਸਾਹਿਬ ਇਕੱਠੇ ਹੀ ਚੱਲਾਂਗੇ, ਮਹੀਨੇ ਪਿੱਛੋਂ ਚੜ੍ਹਾਈ ਕਰਕੇ, ਮੇਰਾ ਕਹਿਣ ਦਾ ਮਤਲਬ। ਤੇ Sant ਬਾਬਾ ਈਸਰ Singh ਜੀ ਤੇ Sant ਬਾਬਾ ਕਿਸ਼ਨ Singh ਜੀ, ਜਿਵੇਂ ਉਹਨਾਂ ਨੇ ਨਿਭਾਈ ਤੇ ਉਵੇਂ ਹੀ Sant ਬਾਬਾ ਮੋਹਨ ਸਿੰਘ ਜੀ ਨੇ ਨਿਭਾਈ। ਇੱਕ ਰਾੜਾ Sahib ਦਾ ਅਸੂਲ ਹੈ, ਜੇ ਕਿਸੇ ਵਿਹੰਗਮ ਨੂੰ ਕਹਿ ਦਈਏ ਨਾ ਵੀ ਇੱਥੋਂ ਨਿਕਲ ਜਾ, ਤੇ ਉਹਦਾ ਅਸੂਲ ਇਹ ਆ ਵੀ ਹੁਣ ਕਿਹੜਾ ਆਪਦਾ ਬੈਗ ਚੱਕ ਕੇ ਡਿਊਟੀ ਤੋਂ ਬਾਹਰ ਹੋਣਾ ਹੀ ਪੈਣਾ, ਇਹ ਉੱਥੋਂ ਦਾ ਅਸੂਲ ਹੈ। ਪਰ ਮੈਂ ਦੇਖਿਆ ਵੀ ਜੇ ਕਿਸੇ ਨੂੰ ਬਾਬਾ Sant ਮਹਾਰਾਜ Sant ਬਾਬਾ ਈਸ਼ਰ ਸਿੰਘ ਜੀ ਨੇ ਘੂਰ ਦੇਣਾ ਵੀ ਜਾ, ਉਹਨੇ ਜਾ ਕੇ Sant ਬਾਬਾ ਕਿਸ਼ਨ Singh ਜੀ ਦੇ ਚਰਨਾਂ ਤੇ ਮੱਥਾ ਟੇਕਣਾ, ਬਾਬਾ ਜੀ ਉਹਨੇ ਨੇਤਰ ਭਰ ਲੈਣੇ, ਬਾਬਾ ਜੀ ਕਹਿੰਦੇ ਇਉਂ ਕਰ ਤੂੰ ਨਹਿਰ ਤੇ ਬਿੰਦ ਬਹਿ ਕੇ ਆ ਜਾ, ਮੈਂ ਆਪੇ ਬਖਸ਼ਾ ਲੂੰਗਾ। ਇਹੀ ਗੁਣ ਬਾਬਾ ਮੋਹਨ ਸਿੰਘ ਜੀ ਮੈਂ ਦੇਖਿਆ। ਗਲਤੀ ਵਿਹੰਗਮ ਨੇ ਕਰਨੀ, ਗਾਲਾਂ ਬਾਬੇ ਮੋਹਨ ਸਿੰਘ ਨੂੰ ਮਿਲ ਜਾਣੀਆਂ। ਦੇਖੋ ਗਲਤੀ ਵਿਹੰਗਮ ਕਰਦਾ ਤੇ ਲੈਣੀਆਂ ਬਾਬੇ ਮੋਹਨ ਸਿੰਘ ਨੇ, ਕਿਉਂ ਬਈ ਵਿਹੰਗਮ ਦਾ ਕਿਤੇ ਮਨ ਨਾ ਟੁੱਟ ਜੇ ਜਾਂ ਵਿਹੰਗਮ ਚਲਿਆ ਨਾ ਜਾਵੇ। ਜੇ ਕਿਤੇ ਬਾਬਾ ਮਾਨ ਸਿੰਘ ਜੀ ਨੇ ਕਿਸੇ ਵਿਹੰਗਮ ਤੇ ਨਾਰਾਜ਼ ਹੋਣਾ ਤੇ ਬਾਬਾ ਮੋਹਨ ਸਿੰਘ ਜੀ ਨੇ ਇਉਂ ਨੂੰ ਲੋਰੀਆਂ ਦੇਣੀਆਂ ਜਿਵੇਂ ਕੋਈ ਬਜ਼ੁਰਗ ਆਪਦੇ ਪੁੱਤ ਨੂੰ ਲੋਰੀਆਂ ਦਿੰਦਾ ਹੈ। ਮੇਰਾ ਕਹਿਣ ਦਾ ਮਤਲਬ ਹੈ, ਇਹਨੂੰ ਕਹਿੰਦੇ ਆ ਪਿਆਰ। ਤੇ ਦੂਸਰੇ ਨੰਬਰ ਤੇ ਇੱਕ ਬਚਨ ਕਰਿਆ ਕਰਦੇ Sant ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ। ਉਹ ਕਿਆ ਕਰਦੇ, ਇੱਕ ਪੁੱਤ ਹੁੰਦਾ, ਇੱਕ ਕਪੁੱਤ ਹੁੰਦਾ, ਇੱਕ ਸਪੁੱਤ ਹੁੰਦਾ।
ਸਪੁੱਤ ਉਹਨੂੰ ਕਹਿੰਦੇ ਜਿਹੜਾ ਪਿਓ ਪਿਓ ਦੇ ਕੀਤੇ ਨੂੰ ਚਾਰ ਚੰਨ ਲਾ ਦੇਵੇ। ਜਿਹੜਾ ਪਿਓ ਦੇ ਕੀਤੇ ਨੂੰ ਚਾਰ ਚੰਨ ਲਾ ਦੇਵੇ ਨਾ, ਉਹਨੂੰ ਸਪੁੱਤ ਕਹਿੰਦੇ ਆ। ਜਿਹੜਾ ਪਿਓ ਦੇ ਕੀਤੇ ਨੂੰ ਰੱਖ ਲੇ ਉਹਨੂੰ ਪੁੱਤ ਕਹਿੰਦੇ ਆ। ਜਿਹੜਾ ਪਿਓ ਦੇ ਕੀਤੇ ਨੂੰ ਵਿਗਾੜ ਜੇ ਤੇ ਲਾਂਭੇ ਲਿਆਵੇ ਉਹਨੂੰ ਕੁਪੁੱਤ ਕਹਿੰਦੇ ਆ। ਪਰ ਬਾਬਾ ਮੋਹਨ ਸਿੰਘ ਜੀ ਤੇ ਬਿਹੰਗਮ ਜਿਹੜੇ ਆ ਦੇਣੇ ਆ, ਜਿਨ੍ਹਾਂ ਦੇ ਤੁਸੀਂ ਦਰਸ਼ਨ ਕਰਦੇ, ਜਿਨ੍ਹਾਂ ਨੇ ਜ਼ਿੰਦਗੀਆਂ ਹੀ ਲਾਤੀਆਂ ਨਾਲ, ਤੁਸੀਂ ਹੈਰਾਨ ਹੋ ਜਾਓ। ਨਹੀਂ ਮੈਂ ਦੇਖਿਆ ਕੋਈ ਦੋ ਮਹੀਨੇ ਕਿਸੇ ਨਾਲ ਢੋਲਕੀ ਵਜਾਉਂਦਾ, ਕੋਈ ਦੋ ਮਹੀਨੇ ਚਿਮਟੇ ਵਜਾਉਂਦਾ ਹੈ। ਤੇ ਮੈਂ ਦੇਖਿਆ ਆ ਜਿਹੜੇ ਬਿਹੰਗਮਾਂ ਦੇ ਤੁਸੀਂ ਦਰਸ਼ਨ ਕਰਦੇ ਆ, ਚਾਹੇ ਸਾਧ ਸੰਗਤ ਬਾਬਾ ਸੁਰਜਨ ਚੋਂ, ਭਾਈ ਬਾਬਾ ਇਕਬਾਲ ਚੋਂ, ਬਾਬਾ ਗੜੀ, ਜਿਹਦੇ ਜਿਹਦੇ ਮੈਂ ਨਾਂ ਲੈਦੇ ਆ, ਤੁਸੀਂ ਆਉਣ ਲਾ ਲਓ ਸਾਹਿਬ ਬਈ ਇਹਨਾਂ ਗੁਰਮੁਖਾਂ ਨੇ ਕਈਆਂ ਨੂੰ ਤਾਂ ਮੈਂ ਜਾਣਦਾ ਨਹੀਂ ਵੀ ਜ਼ਿੰਦਗੀ ਹੀ ਲੰਘਾਤੀ, ਤੇ ਪਰ ਜਿਨ੍ਹਾਂ ਨੇ ਜ਼ਿੰਦਗੀ ਲੰਘਾਈ ਆ ਉਹਦੇ ਪਰਸਾਏ ਬਾਣੀ ਦੀ ਇੱਕ ਪੰਕਤੀ ਗੱਜ ਵੱਜ ਕੇ ਬੋਲਿਓ। ਇਹ ਤਾਂ ਉਹੀ ਜਾਣਦੇ ਓ ਜਿਹਦੇ ਲੱਗੀਆਂ ਤਨਾਂ ਨੂੰ, ਉਹੀ ਜਾਣਦੇ ਓ ਜਿਹਦੇ ਲੱਗੀਆਂ ਤਨਾਂ ਨੂੰ। ਇਹ ਤਾਂ ਉਹੀ ਜਾਣਦੇ ਓਏ ਜਿਹਦੇ ਇਹ ਤਾਂ ਉਹੀ ਜਾਣਦੇ ਜਿਹਦੇ ਲੱਗੀਆਂ ਤਨਾਂ ਨੂੰ, ਉਹੀ ਜਾਣਦੇ ਬਈ ਜਿਹਦੇ ਲੱਗੀਆਂ ਤਨਾਂ ਨੂੰ। ਬਾਣੀ ਦੀ ਪੰਕਤੀ ਹੈ, ਜਿਸ ਤਨ ਲੱਗੀਆਂ ਸੋਈ ਜਾਣੈ। ਇੱਕ ਭਗਤ ਕਬੀਰ ਦਾ ਜ਼ਿਕਰ ਹੈ। ਕਬੀਰ ਕਹਿੰਦਾ, ਕਬੀਰ ਬਿਰਹੋਂ ਭੁਜੰਗਮ ਮਨ ਵਸੈ। ਕਹਿੰਦੇ ਜੇ ਕਿਸੇ ਬੰਦੇ ਦੇ ਸੱਪ ਲੜ ਜੇ ਉਹਨੂੰ ਗਾਲੜੂ ਰਾਜੀ ਕਰ ਦਿੰਦਾ, ਸੱਪ ਦਾ ਇਲਾਜ ਹੈਗਾ। ਕਹਿੰਦੇ ਇਲਾਜ ਕਾਹਦਾ ਨਹੀਂ? ਕਹਿੰਦੇ ਜੇ ਕਿਸੇ ਬੰਦੇ ਨੂੰ ਵਿਛੋੜੇ ਦਾ ਦੁੱਖ ਲੱਗ ਜੇ, ਇਹਦਾ ਇਲਾਜ ਨਹੀਂ ਅਜੇ ਤੱਕ ਬਣਿਆ।
ਜੇ ਕਿਸੇ ਬੰਦੇ ਨੂੰ ਵਿਛੋੜੇ ਦਾ ਦੁੱਖ ਲੱਗ ਜੇ ਨਾ, ਕਬੀਰ ਕਹਿੰਦਾ ਅੱਵਲ ਤਾਂ ਉਹ ਬਚਦਾ ਨਹੀਂ, ਜੇ ਬਚ ਜੇ ਤਾਂ ਲੋਕ ਕਹਿੰਦੇ ਆ ਕਮਲਾ ਤੁਰਿਆ ਫਿਰਦਾ, ਉਹਨਾਂ ਨੂੰ ਇਉਂ ਨਹੀਂ ਪਤਾ ਇਹਨੂੰ ਬਾਬੇ ਮਾਨ ਸਿੰਘ ਦਾ ਵਿਛੋੜੇ ਦਾ ਦੁੱਖ ਲੱਗਿਆ ਹੋਇਆ। ਲੋਕ ਉਹਨੂੰ ਝੱਲਾ ਕਹਿੰਦੇ ਆ, ਲੋਕ ਉਹਨੂੰ ਬੜਾ ਕੁਝ ਕਹਿੰਦੇ ਹੁੰਦੇ ਆ। ਲੋਕ ਸੰਸਾਰ ਦਾ ਸੁਭਾਅ ਹੈ, ਲੋਕਾਂ ਨੇ Guru ਨਾਨਕ ਨੂੰ ਨਹੀਂ ਬਖਸ਼ਿਆ, ਆ ਪਤਾ ਮੇਰਾ ਆਟੇ 'ਚ ਲੂਣ ਵੀ ਨਹੀਂ ਹੈ ਨਹੀਂ। ਲੋਕ ਨਹੀਂ ਕਿਸੇ ਨੂੰ ਬਖਸ਼ਦੇ ਹੁੰਦੇ, ਲੋਕ ਤਾਂ ਕਹੇ ਜੇ ਆ, ਉਹ ਵੀ ਦਿਨ ਹੁੰਦਾ ਜਦੋਂ ਹਾਥੀ ਤੇ ਚੜ੍ਹੀ ਫਿਰਨ, ਤੇ ਉਹ ਵੀ ਦਿਨ ਹੁੰਦਾ ਜਦੋਂ ਐਵੇਂ ਫੋਕੀਆਂ ਕਿਸੇ ਦੀਆਂ ਸੁਣ ਕੇ ਨਾ ਐਵੇਂ ਸੁਣੀ ਜਾਣ, ਸੁਣ ਕੇ ਗਲਤ ਕਹੀ ਜਾਣਾ। ਮੇਰੇ ਬਾਅਦ ਲੋਕ ਇਹੋ ਜਿਹੀ ਸੁਭਾਅ, ਦੁਨੀਆ ਨਾਲ ਸਲਾਹੇ, ਤੁਸੀਂ ਮਰ ਕੇ ਮਿੱਟੀ ਹੋ ਜਾਓ, ਲੋਕ ਲੋਕਾਂ ਨੂੰ ਨਹੀਂ ਤੁਸੀਂ ਖੁਸ਼ ਕਰ ਸਕਦੇ। ਮੇਰਾ ਕਹਿਣ ਦਾ ਮਤਲਬ ਹੈ, Guru ਤੇਗ ਬਹਾਦਰ ਜੀ ਮਹਾਰਾਜ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਆ ਰਿਹਾ ਹੈ। Guru ਤੇਗ ਬਹਾਦਰ ਜੀ ਮਹਾਰਾਜ ਦਾ ਸੀਸ ਲੈ ਕੇ ਭਾਈ ਜੈਤਾ ਉਹਨੇ ਪੜਾਅ ਕੀਤੇ, ਪਹਿਲਾਂ ਤਰਾਵੜੀ ਜਦੋਂ ਸੀਸ ਲੈ ਕੇ ਆਇਆ, ਫਿਰ ਉਹਨੇ ਪੜਾਅ ਕੀਤਾ ਅੰਬਾਲੇ, ਤੇ ਤੀਜਾ ਪੜਾਅ ਕੀਤਾ ਉਹਨੇ ਨਾਭਾ Sahib Gurdwara, ਜਿੱਥੇ ਦਰਗਾਹੀ ਸ਼ਾਹ ਫਕੀਰ ਮੁਸਲਮਾਨ ਫਕੀਰ ਸੀ, ਇਹ ਬੁੱਢਣ ਸ਼ਾਹ ਦਾ ਮੁਰੀਦ ਸੀ। ਬੁੱਢਣ ਸ਼ਾਹ ਦੀ ਤਕਰੀਬਨ ਦੋ ਸੌ ਸਾਲ ਤੋਂ ਉੱਪਰ ਉਮਰ ਸੀ। ਇਹ ਬੁੱਢਣ ਸ਼ਾਹ ਦਾ ਮੁਰੀਦ ਸੀ ਤੇ ਇਹਨੂੰ Guru ਤੇਗ ਬਹਾਦਰ ਜੀ ਮਹਾਰਾਜ ਦੀ ਲਗਨ ਲੱਗੀ, ਤੇ ਜਦੋਂ ਭਾਈ ਜੈਤਾ ਸੀਸ ਲੈ ਕੇ ਗਿਆ ਤੇ ਸੀਸ ਦੇ ਦਰਸ਼ਨ ਕਰਕੇ ਉਹਦੀਆਂ ਧਾਹਾਂ ਨਿਕਲਦੀਆਂ, ਇਹਨੂੰ ਕਹਿੰਦੇ ਵਿਛੋੜੇ ਦਾ ਦੁੱਖ। ਰਾਤ ਕੱਟੀ ਸਾਰੀ ਰਾਤ, ਕਿਹੇ ਜੀ ਹਾਲਤ ਹੋਣੀ ਹੈ, ਪੜਿਆ ਕਰਦੇ। ਉਹ ਮੈਂ ਤਾਂ ਰੋਨੀ ਆ ਤੇ ਸਾਰਾ ਜੱਗ ਰੋਵੇ, ਉਹ ਬਣਾ ਦੇ। ਮੈਂ ਤਾਂ ਰੋਨੀ ਆ ਤੇ ਸਾਰਾ ਜੱਗ ਰੋਵੇ। ਸਾਰਾ ਜੱਗ ਰੋਵੇ, ਮੈਂ ਤਾਂ ਰੋਨੀ ਆ ਤੇ ਸਾਰਾ ਜੱਗ ਰੋਵੇ।
ਉਹ ਰੋਣ ਪੰਖੇਰੂ ਬਣਦੇ ਐ ਮਨ ਮੇਰਿਆ, ਰੋਣ ਪੰਖੇਰੂ ਬਣਦੇ ਐ ਮਨ ਮੇਰਿਆ। ਓਏ ਰੋਣ ਪੰਖੇਰੂ ਬਣਦੇ ਐ ਮਨ। ਮੈਂ ਤਾਂ ਰੋਨੀ ਐ ਤੇ ਸਾਰਾ ਜੱਗ ਰੋਵੇ, ਮੈਂ ਤਾਂ ਰੋਨੀ ਐ ਤੇ ਸਾਰਾ ਜੱਗ ਰੋਵੇ। ਮੈਂ ਰੋਨੀ ਸਭ ਜੱਗ ਰੁੰਨਾ ਰੁੰਨਾ ਬਣਾ ਪੰਖੇਰੂ। ਪੰਛੀ ਵੀ ਰੋਣ ਲੱਗ ਜਾਂਦੇ ਜਦੋਂ Sant ਬਾਬਾ ਮਾਨ ਸਿੰਘ ਵਰਗਾ ਜਾਵੇ। ਜਦੋਂ ਮਹਾਰਾਜ ਛੇਵੇਂ ਪਾਤਸ਼ਾਹ ਜੋਤੀ ਜੋਤ ਸਮਾਏ ਪਤਾਲਪੁਰੀ, ਜਦੋਂ ਮਹਾਰਾਜ ਛੇਵੇਂ ਪਾਤਸ਼ਾਹ ਨਾ ਪਤਾਲਪੁਰੀ ਜੋਤੀ ਜੋਤ ਸਮਾਏ, ਤੇ ਇਤਿਹਾਸਕਾਰ ਕਹਿੰਦੇ ਵੀ ਉਦੋਂ ਕਹਿੰਦੇ ਕੰਧਾਂ ਵੀ ਰੋਂਦੀਆਂ ਸੀ ਛੇਵੇਂ ਪਾਤਸ਼ਾਹ ਦੇ ਸਮੇਂ। ਤੇ ਇਤਿਹਾਸ ਪੜ੍ਹ ਕੇ ਦੇਖੋ, ਕਹਿੰਦੇ ਵੀ ਕੰਧਾਂ ਚੋਂ ਵੀ ਪਾਣੀ ਨਿਕਲੇ ਜਦੋਂ ਮਹਾਰਾਜ ਛੇਵੇਂ ਪਾਤਸ਼ਾਹ ਜੋਤੀ ਜੋਤ ਸਮਾਏ ਆ। ਆਏ ਜਾਨਵਰ ਰੋਂਦੇ ਆ, ਧਰਤੀ ਰੋਂਦੀ ਹੈ। ਭਾਈ ਜੈਤਾ ਜਦੋਂ ਸੀਸ ਲੈ ਕੇ ਤੁਰਨ ਲੱਗਿਆ ਵਾ ਦਰਗਾਹੀ ਸ਼ਾਹ ਫਕੀਰ ਕੋਲੋਂ, ਤੇ ਦਰਗਾਹੀ ਸ਼ਾਹ ਫਕੀਰ ਨਾਲੇ ਸੀਸ ਨੂੰ ਮੱਥਾ ਟੇਕ ਕੇ ਤੇ ਨਾਲੇ ਧਾ ਮਾਰ ਕੇ ਕਹਿੰਦਾ, ਮਹਾਰਾਜ ਸੱਚੇ ਪਾਤਸ਼ਾਹ ਕਦੋਂ ਹੋਣਗੇ, ਜਦੋਂ ਹੋਣਗੇ ਦੀਦਾਰ ਮੇਰੇ ਸੱਚੇ ਪਾਤਸ਼ਾਹ, ਕਦੋਂ ਹੋਣਗੇ, ਹੋਣਗੇ ਦੀਦਾਰ ਮੇਰੇ ਸੱਚੇ ਪਾਤਸ਼ਾਹ, ਕਦੋਂ ਹੋਣਗੇ? ਉਹ ਹੋਣਗੇ ਦੀਦਾਰ ਮੇਰੇ ਸੱਚੇ ਪਾਤਸ਼ਾਹ, ਕਦੋਂ ਹੋਣਗੇ, ਹੋਣਗੇ ਦੀਦਾਰ ਮੇਰੇ ਸੱਚੇ ਪਾਤਸ਼ਾਹ, ਕਦੋਂ ਹੋਣਗੇ?
ਕਦੋਂ ਹੋਣਗੇ ਦੀਦਾਰ ਸੱਚੇ ਪਾਤਸ਼ਾਹ ਅੱਜ ਦੇ ਵਿਛੜਿਆਂ ਦੇ? ਦੇਵੋਗੇ ਦੀਦਾਰ ਸੱਚੇ ਪਾਤਸ਼ਾਹ ਅੱਜ ਦੇ ਵਿਛੜਿਆਂ ਦੇ। ਹੋਣਗੇ ਦੀਦਾਰੇ ਸੱਚੇ ਪਾਤਸ਼ਾਹ ਅੱਜ ਦੇ। Guru ਅਰਜਨ ਦੇਵ ਜੀ ਮਹਾਰਾਜ ਦਾ ਬਚਨ ਹੈ, ਚਾਰ ਪਦਿਆਂ ਦਾ ਸ਼ਬਦ ਹੈ ਤੇ ਤੀਜਾ ਪਦਾ ਸ਼ਬਦ ਦਾ Guru ਅਰਜਨ ਦੇਵ ਦਾ ਮਹਾਰਾਜ ਦਾ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ ਮੋਹਿ ਰੈਣ ਨਾ ਵਿਹਾਵੈ ਨੀਂਦ ਨਾ ਆਵੈ। ਰੱਬ ਨਾਲ ਪਿਆਰ ਕਰਨ ਵਾਲੇ ਬੰਦੇ ਦੀਆਂ ਨੌ ਨਿਸ਼ਾਨੀਆਂ ਤੇ ਸਾਧ ਸੰਗਤ ਕਹੇ ਜਿਹਾ ਸੀਨ ਹੋਣਾ ਜਦੋਂ ਸੰਗਤਾਂ ਸ਼ਬਦ ਪੜ੍ਹਦੀਆਂ ਤੇ ਜਦੋਂ ਭਾਈ ਜੈਤਾ ਕੀਰਤਨਪੁਰ ਨੂੰ ਜਾਂਦਾ, ਸਮਾਂ ਹੋ ਗਿਆ, ਸਮਾਪਤੀ ਕਰ ਦਈਏ, ਆ ਧਾਰਨਾ ਪੜ੍ਹ ਗਏ। ਆਉਣ ਵਾਲਾ ਸਮਾਂ ਸਾਧ ਸੰਗਤ ਮਹਾਂਪੁਰਖਾਂ ਤੋਂ ਸਰਵਣ ਕਰਨਾ ਹੈ। ਬੜੇ ਬੜੇ ਗੁਰਮੁਖ ਪਹੁੰਚੇ ਆ ਜਿਨ੍ਹਾਂ ਨੇ ਆਪ ਜੀ ਨੂੰ ਬਚਨ ਸੁਣਾ ਕੇ ਨਿਹਾਲ ਕਰਨਾ। ਗੱਜ ਵੱਜ ਕੇ ਬੋਲਿਓ। ਓਏ ਉੱਠ ਕੇ ਪਰਦੇਸਾਂ ਨੂੰ ਸਾਈਂ ਨੀ ਮੁੜ ਕੇ ਆਏ, ਉੱਠ ਕੇ ਪਰਦੇਸਾਂ ਨੂੰ ਸਾਈਂ ਨੀ ਮੁੜ ਕੇ ਆਏ। ਤੁਰ ਗਏ ਪਰਦੇਸਾਂ ਨੂੰ ਸਾਈਂ ਨੀ ਮੁੜ ਕੇ ਆਏ, ਤੁਰ ਗਏ ਪਰਦੇਸਾਂ ਨੂੰ ਸਾਈਂ ਨੀ ਮੁੜ ਕੇ ਆਏ।
ਮੁੜ ਕੇ ਨਹੀਂ ਆਏ ਸਾਈਂ, ਮੁੜ ਕੇ ਨਹੀਂ ਆਏ, ਮੁੜ ਕੇ ਨਹੀਂ ਆਏ ਸਾਈਂ, ਮੁੜ ਕੇ ਨਹੀਂ ਆਏ। ਫਰੀਦਾ ਬਾਰ ਪਰਾਏ ਬੈਸਨਾ ਸਾਈਂ ਮੁਝੇ ਨ ਦੇ, ਜੇ ਤੂੰ ਇਹ ਵੈ ਰੱਖਸੀ ਜੀਉ ਸਰੀਰੋਂ ਲੈ। Waheguru ਜੀ ਕਾ Khalsa, waheguru ਜੀ ਕੀ ਫਤਿਹ।